ਦਰਿਆ ਦੇ ਬਿਲਕੁਲ ਨੇੜੇ ਪਹੁੰਚੇ ਆ, ਨੇੜੇ ਦੀਆਂ ਤਸਵੀਰਾਂ ਦਿਖਾ ਰਹੇ ਆ। ਸਤਲੁਜ ਦਰਿਆ ਦੀ ਤਸਵੀਰਾਂ ਦੇਖ ਸਕਦੇ ਹੋ, ਪੂਰਾ ਉਫਾਨ ਤੇ ਚੱਲ ਰਿਹਾ, ਪਰ ਲੋਕਾਂ ਦਾ ਜਿਹੜਾ ਜੋਸ਼ ਹੈ ਕਿਤੇ ਨਾ ਕਿਤੇ ਆਪ ਮੁਹਾਰੇ ਲੱਗ ਕੇ ਜਿਹੜੇ ਲੋਕ ਪ੍ਰਸ਼ਾਸਨ ਦੇ ਨਾਲ ਲੱਗੇ ਹੋਏ ਨੇ, ਫੌਜ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ।
ਕੱਲ ਸਾਡੇ ਐਮਪੀ ਸਾਹਿਬ ਵੀ ਆਏ ਤੇ ਕੰਗ ਸਾਹਿਬ, ਐਮਐਲਏ ਵੀ ਆਲੇ, ਉਹ ਕਹਿੰਦੇ ਜੀ ਦੱਸੋ ਸਾਨੂੰ। ਹੁਣ ਕਿਆ ਦਸੀਏ ਅਸੀਂ? ਜਾਂ ਕਹਿੰਦੇ ਹੁੰਦੇ ਮ, ਮ, ਭਾਣੇ ਹੀ ਬੀਤ ਗਿਆ। ਹੁਣ ਕਿਆ ਦਸੀਏ ਉਹਨਾਂ ਨੂੰ ਅਸੀਂ? ਹੁਣ ਤਾਂ ਸਾਨੂੰ ਕਹਿੰਦੇ ਤੁਸੀਂ ਦੱਸੋ ਕਿਹੜੀ ਚੀਜ਼ ਦੀ ਲੋੜ ਆ।
ਕਹਿੰਦੇ ਜੀ ਲੋਕਾਂ ਨਾਲ ਗੱਲ ਕਰ ਰਹੇ ਸੀ, ਲੋਕ ਕਹਿੰਦੇ ਵੀ ਅਸੀਂ ਟਰਾਲੀਆਂ ਆਪ ਲੈ ਕੇ ਆ ਰਹੇ ਹਾਂ, ਬੋਰੀਆਂ ਆਪ ਲੈ, ਸੰਗਤ ਸੇਵਾ ਕਰ ਰਹੀ ਹੈ।
ਦੇਖੋ ਜੀ, ਟਰਾਲੀਆਂ ਆਪ ਮੁਹਾਰੇ ਲੋਕ ਕਰ ਰਹੇ ਆ ਜੀ।
ਹਾਂ,
ਹੁਣ ਜਾਣੀ ਇਹਨਾਂ ਦਿਨਾਂ 'ਚ ਆ ਕੇ ਲੀਡਰ ਹੋਇਆ, ਭਾਵੇਂ ਡੀਸੀ ਤੱਕ, ਐਮਪੀ ਤੱਕ, ਜਿਹਨੇ ਵੀ ਇਹਨਾਂ ਦਿਨਾਂ 'ਚ ਆਉਣਾ ਜਾਂ ਲੋਕ ਐਂ ਡੁੱਬਣ ਲੱਗਦੇ ਆ।
ਪਹਿਲਾਂ ਕਾਹਤੇ ਨਹੀਂ ਆਉਂਦੇ, ਪਹਿਲਾਂ ਕਾਹਤੇ ਨਹੀਂ ਨਿਕਲਦੇ?
ਪਹਿਲਾਂ ਦੇਖੋ, ਅਸੀਂ ਅਸ ਤੇਈ ਨੰਬਰ ਬੁਰਜੀ ਪੈਂਦੀ ਆ, ਮਾਲੇਵਾਲ ਪਿੰਡ ਪੈਂਦਾ, ਇੱਥੋਂ ਡੇਢ ਕਿਲੋਮੀਟਰ ਦਾ ਏਰੀਆ, ਜਿਹਦੇ ਚੋਂ ਛੇ ਸਾਲ ਹੋ ਗਏ ਮਾਈਨਿੰਗ ਹੁੰਦੀ ਨੂੰ।
ਹਾਂਜੀ। ਹੂੰ ਹੂੰ
ਅਸੀਂ ਕਹਿੰਦੇ ਵੀ ਜੇ ਕਰੋੜਾਂ ਰੁਪਈਆ ਲੁੱਟ ਕੇ ਲੈ ਗਏ ਜਿਹੜੇ ਲੋਕ, ਬੜੇ ਬੜੇ ਢਿੱਡਾਂ ਵਾਲੇ, ਉਹ ਜਿਹੇ ਧਨਾਢ ਲੋਕ, ਜਿਹੜੇ ਲੋਟੂ ਟੋਲਾ, ਜੇ ਉਹਦੇ ਚੋਂ ਪੱਚੀ ਪਰਸੈਂਟ ਵੀ ਦਰਿਆ ਤੇ ਲੱਗਿਆ ਹੁੰਦਾ ਤਾਂ ਸਾਡੀ ਅੱਜ ਆਹ ਹਾਲਤ ਨਾ ਹੁੰਦੀ।
ਹੁਣ ਖੜਦੇ ਨਹੀਂ।
ਜਿਹੜਾ ਬੰਨ ਤੋਂ ਇੱਧਰਲਾ ਪਾਸਾ ਨਾ, ਉਹਦੇ ਨਾਲੋਂ ਦੂਜਾ ਪਾਸਾ ਪੰਦਰਾਂ ਫੁੱਟ ਨੀਵਾਂ ਹੈ।
ਹਾਂਜੀ। ਹੂੰ ਹਾਂ।
ਜਦੋਂ ਇੱਥੋਂ ਪਾਣੀ ਪੈ ਜਾਣਾ, ਪੰਦਰਾਂ ਫੁੱਟ ਆਟੋਮੈਟਿਕਲੀ ਨੀਵਾਂ ਉੱਧਰ।
ਹੂੰ
ਪਹਿਲਾਂ ਦਰਿਆ ਚੱਲਿਆ ਹੋਇਆ ਅਠੱਤਰ ਦੇ ਵਿੱਚ, ਉਹ ਕੰਢਾ ਤਕਰੀਬਨ ਜਿਹੜਾ ਪਹਿਲਾਂ ਦੋ ਹਜ਼ਾਰ ਫੁੱਟ ਤੇ ਆ, ਇੱਕ ਲੱਖ ਨੇ ਦਰਿਆ ਨੇ ਉੱਥੇ ਪਹੁੰਚਣਾ ਹੈ।
ਹੂੰ ਹੂੰ ਮਤਲਬ ਕਿ ਇਹ ਉੱਚਾ ਚੱਲ ਰਿਹਾ ਇਸ ਟਾਈਮ।
ਬਹੁਤ ਉੱਚਾ ਚੱਲਦਾ ਜੀ ਉੱਧਰ ਨਾਲ। ਤੁਸੀਂ ਬੰਨ ਤੇ ਖੜ ਕੇ ਦੇਖਿਓ, ਜਿਹੜਾ ਲੋਹੇ ਦਾ ਜਾਲ ਆ ਉਹਦੇ ਵਿੱਚ ਪੱਥਰ ਬੰਦ ਕਰਿਆ ਹੋਇਆ, ਉਹ ਹੁਣ ਪੰਤਾਲੀ ਸਾਲ ਕਿਹੜਾ ਲੋਹਾ ਕੱਢ ਜੂਗਾ?
ਹਾਂ। ਹਾਂਜੀ। ਹਾਂਜੀ। ਹੂੰ
ਅਸੀਂ ਦਸ ਸਾਲ ਤੋਂ ਕਹਿੰਦੇ ਆ ਰਹੇ ਹਾਂ ਵੀ ਇਹਦੇ ਇਹਨੂੰ ਜਾਲ ਬੰਨ ਕੇ ਇਹਦੇ ਉੱਪਰ ਲੇਅਰ ਹੋਰ ਲਾਈ ਜਾਵੇ ਇੱਕ, ਤਾਂ ਜੋ ਇਹ ਬਚ ਸਕਣ, ਡਬਲ ਲੇਅਰ ਕੀਤੀ ਜਾਵੇ।
ਵੀ ਡਬਲ ਲੇਅਰ ਕੀਤੀ ਜਾਵੇ।
ਹੁਣ ਪੱਥਰ ਖਿੰਡ ਗਿਆ, ਪੱਥਰ ਖਿੰਡਣ ਕਰਕੇ ਦੇਖੋ ਠੋਕਰਾਂ ਸਾਰਾ ਬੈਠ ਗਈਆਂ ਠੋਕਰਾਂ।
ਹਾਂਜੀ।
ਉਹ ਸਿਰਫ ਦਸ ਪੰਦਰਾਂ ਫੁੱਟ ਦਾ ਪਾੜ ਸੀ ਬਸ, ਦਸ ਪੰਦਰਾਂ ਫੁੱਟ।
ਹਾਂਜੀ। ਹੂੰ
ਯਕੀਨ ਕਰਿਓ, ਬਥੇਰਾ ਪ੍ਰਸ਼ਾਸਨ ਨੂੰ ਜ਼ੋਰ ਪਾਇਆ ਪਰ ਕਿਸੇ ਨੇ ਕੋਈ ਗੌਰ ਨਹੀਂ ਕਰੀ।
ਹੂੰ
ਉਦੋਂ ਮੌਸਮ ਵੀ ਸਾਫ਼ ਸੀ।
ਹਾਂਜੀ।
ਹੁਣ ਜ਼ਿਆਦਾ ਕੰਮ ਜ਼ਿਆਦਾ ਵੱਧ ਗਿਆ ਦੋ ਤਿੰਨ ਦਿਨ ਤੋਂ।
ਹੂੰ
ਇਹ ਸਾਰਾ ਕੰਮ ਜਿਹੜਾ ਇਹ ਤਿੰਨ ਦਿਨ ਦਾ ਕੰਮ ਆ ਜੀ, ਤਿੰਨ ਦਿਨ ਦੇ ਵਿੱਚ ਇਹ ਤਕਰੀਬਨ ਸੌ ਫੁੱਟ ਆ ਗਿਆ।
ਹੂੰ
ਹੁਣ ਬੰਨ ਦੇ ਨਾਲ ਉਧਰ ਲੱਗ ਗਿਆ, ਐਨ ਬੰਨ ਨੂੰ ਟੱਚ ਕਰ ਗਿਆ। ਅਸੀਂ ਪਹਿਲਾਂ ਅਠੱਤਰ ਵਾਲਾ ਸੰਤਾਪ ਵੀ ਭੋਗਿਆ, ਅਠਾਸੀ ਵਾਲਾ ਵੀ ਭੋਗਿਆ, ਅਸੀਂ ਉਹ ਦਿਨ ਦੇਖੇ ਹੋਏ ਆ। ਹੁਣ ਇਹ ਜਿਹੜੀਆਂ ਠੋਕਰਾਂ ਲੱਗੀਆਂ ਨੇ, ਜਿਹੜੀਆਂ ਹਟ ਰਹੀਆਂ, ਇਹ ਉੱਨੀ ਸੌ ਅਠੱਤਰ ਦੀਆਂ ਲੱਗੀਆਂ ਹੋਈਆਂ, ਇਹਨਾਂ ਨੂੰ ਪੰਤਾਲੀ ਛਿਆਲੀ ਸਾਲ ਹੋ ਗਏ। ਉਹ ਤੋਂ ਬਾਅਦ ਅਸੀਂ ਉਦੋਂ ਤੋਂ ਹੀ ਕਹਿੰਦੇ ਆ ਰਹੇ ਹਾਂ ਵੀ ਇਹਨਾਂ ਦੀ ਰਿਪੇਅਰ ਕਰੋ ਜੀ, ਪੱਕਾ ਖਰਚ ਵੀ ਕਿਤੇ ਜੇ ਬੰਨ ਖੜ ਗਿਆ ਜੀ ਫੇਰ ਇੱਥੇ ਕਿਆ ਹੈ?
ਇਹਨਾਂ ਨੂੰ ਹੂੰ
ਦੇਖੋ, ਇੱਕ ਤਾਂ ਮਿੱਟੀ ਨਹੀਂ ਮਿਲ ਰਹੀ ਹੁਣ, ਮਿੱਟੀ ਤਾਂ ਉਹ ਸਾਡਾ ਰੋਡ ਜਿਹੜਾ ਬਣਿਆ ਉਹਨੇ ਖਿੱਚਦੀ।
ਹਾਂਜੀ। ਹਾਂ।
ਜੇ ਬੰਨ ਟੁੱਟ ਗਿਆ, ਦੇਖੋ ਉਹਨੇ ਬੰਨ ਸੌ ਫੁੱਟ ਚੌੜਾ ਥੱਲੇ ਤੇ, ਉੱਪਰ ਤੋਂ ਪੈਂਤੀ ਫੁੱਟ ਚੌੜਾ ਤਕਰੀਬਨ।
ਹੂੰ ਹੂੰ ਮੈਂ ਕਹਿੰਦਾ ਬਾਈ ਹੁਣ ਜਿੱਦਾਂ ਲੋਕ ਲੱਗੇ ਹੋਏ ਨੇ, ਹੁਣ ਤਾਂ ਜੁੜ ਵੀ ਜਾਊਗਾ, ਬ- ਕੋਈ ਕੋਸ਼ਿਸ਼ ਲੱਗੀ ਹੋਈ ਹੈ, ਲੱਗੇ ਹੋਏ ਨੇ।
ਇਹ ਬੰਨ ਕਿਤੇ ਸੌਖਾ ਬੰਨ ਹੋਣਾ ਜੀ ਫਿਰ?
ਚਲੋ ਵਾਹਿਗੁਰੂ ਮਿਹਰ ਕਰਨਗੇ, ਪ੍ਰਮਾਤਮਾ ਮਿਹਰ ਕਰਨਗੇ ਵੀ ਲ- ਜੁੜ ਜਵੇ, ਪੱਕਾ ਹੱਲ ਹੋ ਜਵੇ। ਦਰਿਆ ਦੇ ਬਿਲਕੁਲ ਨੇੜੇ ਪਹੁੰਚੇ ਆ, ਨੇੜੇ ਦੀਆਂ ਤਸਵੀਰਾਂ ਦਿਖਾ ਰਹੇ ਆ। ਸਤਲੁਜ ਦਰਿਆ ਦੀ ਤਸਵੀਰਾਂ ਦੇਖ ਸਕਦੇ ਹੋ, ਪੂਰਾ ਉਫਾਨ ਤੇ ਚੱਲ ਰਿਹਾ, ਪਰ ਲੋਕਾਂ ਦਾ ਜਿਹੜਾ ਜੋਸ਼ ਹੈ ਕਿਤੇ ਨਾ ਕਿਤੇ ਆਪ ਮੁਹਾਰੇ ਲੱਗ ਕੇ ਜਿਹੜੇ ਲੋਕ ਪ੍ਰਸ਼ਾਸਨ ਦੇ ਨਾਲ ਲੱਗੇ ਹੋਏ ਨੇ, ਫੌਜ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਦਰਖਤ ਨੇ ਪਪੂਲਰਾਂ ਨੂੰ ਕੱਟ ਕੇ ਦਰਿਆ ਦੇ ਵਿੱਚ ਸਿੱਟਿਆ ਜਾ ਰਿਹਾ ਵੀ ਕਿਤੇ ਨਾ ਕਿਤੇ ਜਿਹੜਾ ਪਾਣੀ ਨੇੜੇ ਨਾ ਆਵੇ, ਖਾਰ ਨਾ ਪਵੇ, ਖਾਰ ਨਾ ਵਧੇ। ਤੇ ਪਿੰਡਾਂ ਦੇ ਲੋਕ ਇੱਥੇ ਲੱਗੇ ਹੋਏ ਨੇ। ਬਿਲਕੁਲ ਬਾਬਾ ਜੀ, ਡਰ ਨਹੀਂ ਲੱਗਦਾ ਇੰਨੇ ਨਜ਼ਦੀਕ ਖੜੇ ਹੋ, ਕਿਤੇ ਨਾ ਕਿਤੇ ਦਰਿਆ ਪੂਰਾ ਉਫਾਨ ਦੇ ਉੱਪਰ ਹੈ?
ਚਲੋ ਡਰ ਤਾਂ ਜੀ ਹੁਣ ਕੀ ਲੱਗਣਾ, ਹੁਣ ਇਹ ਦੇਖੋ ਵਕਤ ਦੇ ਮਾਰੇ ਤਾਂ ਹੁਣ ਡਰ ਹੋਵੇ, ਕੁਛ ਹੋਵੇ, ਉਪਰਾਲਾ ਤਾਂ ਕਰਨਾ ਹੀ ਪੈਣਾ ਹੈ।
ਹੂੰ। ਹਾਂਜੀ।
ਉਪਰਾਲਾ ਤਾਂ ਕਰਾਂਗੇ। ਦੇਖੋ, ਇਹ ਜਿਹੜਾ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਸਿਰਫ ਦਸ ਪੰਦਰਾਂ ਫੁੱਟ ਦਾ ਪਾੜ ਸੀ ਬਸ, ਦਸ ਪੰਦਰਾਂ ਫੁੱਟ।
ਹਾਂਜੀ। ਹੂੰ।
ਯਕੀਨ ਕਰਿਓ, ਬਥੇਰਾ ਪ੍ਰਸ਼ਾਸਨ ਨੂੰ ਜ਼ੋਰ ਪਾਇਆ ਪਰ ਕਿਸੇ ਨੇ ਕੋਈ ਗੌਰ ਨਹੀਂ ਕਰੀ।
ਹੂੰ।
ਉਦੋਂ ਮੌਸਮ ਵੀ ਸਾਫ਼ ਸੀ।
ਹਾਂਜੀ।
ਹੁਣ ਜ਼ਿਆਦਾ ਕੰਮ ਜ਼ਿਆਦਾ ਵੱਧ ਗਿਆ ਦੋ ਤਿੰਨ ਦਿਨ ਤੋਂ।
ਹੂੰ।
ਇਹ ਸਾਰਾ ਕੰਮ ਜਿਹੜਾ ਇਹ ਤਿੰਨ ਦਿਨ ਦਾ ਕੰਮ ਆ ਜੀ, ਤਿੰਨ ਦਿਨ ਦੇ ਵਿੱਚ ਇਹ ਤਕਰੀਬਨ ਸੌ ਫੁੱਟ ਆ ਗਿਆ।
ਹੂੰ।
ਹੁਣ ਬੰਨ ਦੇ ਨਾਲ ਉਧਰ ਲੱਗ ਗਿਆ, ਐਨ ਬੰਨ ਨੂੰ ਟੱਚ ਕਰ ਗਿਆ। ਦੇਖੋ, ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਬੇਨਤੀ ਕਰਦੇ ਰਹਿੰਦੇ ਹਾਂ ਹਰੇਕ ਬਰਸਾਤ, ਜਾਣੀ ਇਹਨਾਂ ਦਿਨਾਂ 'ਚ ਆ ਕੇ ਲੀਡਰ ਹੋਇਆ ਭਾਵੇਂ ਡੀਸੀ ਤੱਕ, ਐਮਪੀ ਤੱਕ, ਜਿਹਨੇ ਵੀ ਇਹਨਾਂ ਦਿਨਾਂ 'ਚ ਆਉਣਾ ਜਾਂ ਲੋਕ ਐਂ ਡੁੱਬਣ ਲੱਗਦੇ ਆ।
ਹੂੰ। ਪਹਿਲਾਂ ਕਾਹਤੇ ਨਹੀਂ ਆਉਂਦੇ? ਪਹਿਲਾਂ ਕਾਹਤੇ ਨਹੀਂ ਨਿਕਲਦੇ?
ਪਹਿਲਾਂ ਦੇਖੋ, ਅਸੀਂ ਅਸੀਂ ਪ੍ਰਸ਼ਾਸਨ ਨੂੰ ਹਰੇਕ ਵਾਰ ਬੇਨਤੀ ਕਰੀਦੀ ਆ। ਮੈਂ ਬੀਕੇ ਜੀ ਲੱਖੋਵਾਲ ਦਾ ਬਲਾਕ ਦਾ ਪ੍ਰਧਾਨ ਆ, ਜਗੀਰ ਸਿੰਘ ਮੇਰਾ ਪਿੰਡ ਆ, ਨਜ਼ਦੀਕੇ ਆ।
ਹਾਂਜੀ। ਹਾਂਜੀ।
ਅਸੀਂ ਪਹਿਲਾਂ ਅਠੱਤਰ ਵਾਲਾ ਸੰਤਾਪ ਵੀ ਭੋਗਿਆ, ਅਠਾਸੀ ਵਾਲਾ ਵੀ ਭੋਗਿਆ, ਅਸੀਂ ਉਹ ਦਿਨ ਦੇਖੇ ਹੋਏ ਆ। ਹੁਣ ਇਹ ਜਿਹੜੀਆਂ ਠੋਕਰਾਂ ਲੱਗੀਆਂ ਨੇ, ਜਿਹੜੀਆਂ ਹਟ ਰਹੀਆਂ, ਇਹ ਉੱਨੀ ਸੌ ਅਠੱਤਰ ਦੀਆਂ ਲੱਗੀਆਂ ਹੋਈਆਂ, ਇਹਨਾਂ ਨੂੰ ਪੰਤਾਲੀ ਛਿਆਲੀ ਸਾਲ ਹੋ ਗਏ। ਉਹ ਤੋਂ ਬਾਅਦ ਅਸੀਂ ਉਦੋਂ ਦੇ ਹੀ ਕਹਿੰਦੇ ਆ ਰਹੇ ਵੀ ਇਹਨਾਂ ਦੀ ਰਿਪੇਅਰ ਕਰੋ ਜੀ।
ਇਹਨਾਂ ਨੂੰ ਪੱਕੇ ਨਹੀਂ ਕੀਤਾ ਜਾਂਦਾ ਟਾਈਮ ਟੂ ਟਾਈਮ?
ਦੇਖੋ, ਜਿਹੜਾ ਲੋਹੇ ਦਾ ਜਾਲ ਆ, ਉਹਦੇ ਵਿੱਚ ਪੱਥਰ ਬੰਦ ਕਰਿਆ ਹੋਇਆ, ਉਹ ਹੁਣ ਪੰਤਾਲੀ ਸਾਲ ਕਿਹੜਾ ਲੋਹਾ ਖੜ ਜੂਗਾ?
ਹਾਂਜੀ। ਹਾਂਜੀ। ਹੂੰ।
ਅਸੀਂ ਦਸ ਸਾਲ ਤੋਂ ਕਹਿੰਦੇ ਆ ਰਹੇ ਹਾਂ ਵੀ ਇਹਦੇ ਇਹਨੂੰ ਜਾਲ ਬੰਨ ਕੇ ਇਹਦੇ ਉੱਪਰ ਲੇਅਰ ਹੋਰ ਲਾਈ ਜਾਵੇ ਇੱਕ, ਤਾਂ ਜੋ ਇਹ ਬਚ ਸਕਣ, ਡਬਲ ਲੇਅਰ ਕੀਤੀ ਜਾਵੇ।
ਵੀ ਡਬਲ ਲੇਅਰ ਕੀਤੀ ਜਾਵੇ।
ਹੁਣ ਪੱਥਰ ਖਿੰਡ ਗਿਆ, ਪੱਥਰ ਖਿੰਡਣ ਕਰਕੇ ਦੇਖੋ ਠੋਕਰਾਂ ਸਾਰਾ ਬੈਠ ਗਈਆਂ ਠੋਕਰਾਂ, ਉਹ ਕੁਛ ਨਹੀਂ ਹੁਣ ਬਣ ਸਕਦਾ ਇਹਦਾ।
ਹਾਂਜੀ। ਇੱਥੇ ਬਾਈ ਸਾਰੀ ਜ਼ਮੀਨ ਸੀਗੀ, ਸਾਰਾ ਮਤਲਬ ਕਿ ਇਦਾਂ ਹੀ ਸੀ, ਪੱਧਰ ਸੀਗੇ।
ਹੁਣ ਕੋਈ ਜ਼ਮੀਨ ਇਹ ਦੇਖੋ, ਦੋ ਦਿਨ ਦਾ ਕੰਮ ਆ ਜੀ, ਉਹ ਸਾਹਮਣੇ ਤੋਂ ਇਹ ਡੇਢ ਸੌ ਫੁੱਟ ਆ ਗਿਆ ਤਕਰੀਬਨ, ਡੇਢ ਸੌ ਤੋਂ ਵੀ ਜ਼ਿਆਦਾ।
ਹਾਂਜੀ।
ਹੁਣ ਰਾਤ ਰਾਤ ਬੰਨ ਨੂੰ ਲੱਗ ਗਿਆ।
ਹਾਂਜੀ।
ਦੇਖੋ, ਇੱਕ ਹੋਰ ਆ ਬੇਨਤੀ, ਦੇਖੋ ਅਸੀਂ ਛੇ ਸੱਤ ਸਾਲ ਦੇ ਦੇਖਦੇ ਆ ਜੀ, ਵੀਹ ਸੌ ਉੱਨੀ ਦਾ ਇੱਥੇ ਟੱਕ ਲੱਗਿਆ ਵਾ ਆ, ਤੇਈ ਨੰਬਰ ਬੁਰਜੀ ਪੈਂਦੀ ਆ, ਮਾਲੇਵਾਲ ਪਿੰਡ ਪੈਂਦਾ, ਇੱਥੋਂ ਡੇਢ ਕਿਲੋਮੀਟਰ ਦਾ ਏਰੀਆ, ਜਿਹਦੇ ਚੋਂ ਛੇ ਸਾਲ ਹੋ ਗਏ ਮਾਈਨਿੰਗ ਹੁੰਦੀ ਨੂੰ।
ਹੂੰ। ਹਾਂਜੀ। ਹੂੰ। ਹੂੰ।
ਅਸੀਂ ਕਹਿੰਦੇ ਵੀ ਜੇ ਕਰੋੜਾਂ ਰੁਪਈਆ ਲੁੱਟ ਕੇ ਲੈ ਗਏ ਜਿਹੜੇ ਲੋਕ ਬੜੇ ਬੜੇ ਢਿੱਡਾਂ ਵਾਲੇ, ਉਹ ਜਿਹੇ ਧਨਾੜ ਲੋਕ ਜਿਹੜੇ ਲੋਟੂ ਟੋਲਾ, ਜੇ ਉਹਦੇ ਚੋਂ ਪੱਚੀ ਪਰਸੈਂਟ ਵੀ ਦਰਿਆ ਤੇ ਲੱਗਿਆ ਹੁੰਦਾ ਤਾਂ ਸਾਡੀ ਅੱਜ ਆਹ ਹਾਲਤ ਨਾ ਹੁੰਦੀ।
ਹੁਣ ਖੜਦੇ ਨਹੀਂ ਆਂਗੇ।
ਕਿਹਨੇ ਖੜਨਾ ਜੀ? ਅਸੀਂ ਸਾਡੇ ਲੋਕਾਂ ਨੂੰ ਇੱਕ ਟਰਾਲੀ ਭਰਨ ਦਾ ਆਰਡਰ ਨਹੀਂ ਸੀ, ਜਿਨ੍ਹਾਂ ਦੀ ਅੱਜ ਬਰਬਾਦੀ ਹੋ ਰਹੀ ਆ।
ਹਾਂਜੀ। ਤੁਹਾਡੇ ਉੱਪਰ ਮੈਂ ਨਾ ਪਰਚੇ ਪਾਉਂਦੇ ਹੋਣਗੇ, ਡਰਾਉਂਦੇ ਹੋਣਗੇ ਤੁਹਾਨੂੰ।
ਪਰਚੇ ਕੀ ਜੀ, ਮੈਂ ਕਹਿੰਦਾ ਅਸੀਂ ਧਰਨੇ ਦੇ ਦੇ ਕੇ ਦੇਖ ਲਏ ਜੀ, ਅਸੀਂ ਯੂਨੀਅਨ ਦੇ ਤੌਰ ਤੇ ਵੀ, ਇਲਾਕੇ ਦੇ ਤੌਰ ਤੇ ਧਰਨੇ ਦੇ ਦੇ ਕੇ ਦੇਖ ਲਏ, ਕਿਸੇ ਨੇ ਇੱਕ ਨਹੀਂ ਮੰਨੀ ਸਾਡੀ।
ਹਾਂ।
ਤੁਸੀਂ ਦੇਖ ਲਓ, ਇੱਥੋਂ ਛੇ ਸਾਲ ਦੇ ਵਿੱਚ ਤੁਸੀਂ ਹਿਸਾਬ ਲਾਓ ਵੀ ਕਿੰਨਾ ਕੁ ਰੇਤਾ ਗਿਆ ਹੋਊਗਾ, ਪਤਾ ਨਹੀਂ ਕਿੱਥੇ ਕਿੱਥੇ ਤੱਕ ਰੇਤਾ ਗਿਆ ਜੀ।
ਹੂੰ। ਹਾਂਜੀ।
ਅਸੀਂ ਕਹਿੰਦੇ ਰਹੇ ਹਾਂ, ਦੇਖੋ ਰੋਡ ਸਾਡੇ ਟੁੱਟ ਗਏ, ਬਰਬਾਦੀ ਅੱਜ ਆਹ ਸਾਡੀ ਹੋ ਰਹੀ ਆ।
ਹਾਂਜੀ।
ਸਾਨੂੰ ਰੇਤੇ ਦਾ ਕਿਆ ਮਿਲਿਆ? ਅਸੀਂ ਕਹਿੰਦੇ ਵੀ ਸਾਡੇ ਪਰ ਪੱਚੀ ਪਰਸੈਂਟ ਸਾਡੇ ਦਰਿਆ ਤੇ ਖਰਚ ਕਰਦੇ ਤਾਂ ਸਾਡੀ ਆਹ ਹਾਲਤ ਨਾ ਹੁੰਦੀ।
ਲੱਗਦਾ ਪੰਜਾਬ ਦੇ ਬਾਈ ਨੌ ਜ਼ਿਲ੍ਹੇ ਡੁੱਬੇ ਹੋਏ ਨੇ ਹਨਾ, ਵੱਡੀ ਤਬਾਹੀ ਮਚ ਰਹੀ ਹੈ ਕਿਤੇ ਨਾ ਕਿਤੇ।
ਦੇਖੋ, ਉਹ ਉਹ
ਜੇ ਹੁਣ ਜੇ ਆਹ ਪਾੜ ਪੈਂਦਾ ਪਰ ਇਹ ਲੱਗਦਾ ਵੀ ਫਿਰ ਤਾਂ ਪੂਰਾ ਪੰਜਾਬ ਹੀ ਕਹਿ ਸਕਦੇ ਆ।
ਅਸੀਂ ਉਹਨਾਂ ਦੀ ਹਾਲਤ ਦੇਖ ਕੇ ਹੀ ਅਸੀਂ ਆਪ ਉਪਰਾਲਾ ਕਰ ਰਹੇ ਹਾਂ ਜੀ।
ਹਾਂ।
ਕੱਲ੍ਹ ਦਾ ਹੁਣ ਤੁਸੀਂ ਦੇਖੋ ਚਾਰ ਚੁਫੇਰੇ ਨੂੰ ਦੇਖੋ, ਹਜ਼ਾਰਾਂ ਹੀ ਬੰਦਾ ਖੜਾ। ਚਲੋ ਕੰਮ ਕਰਨੇ ਵਾਲੇ ਚਲੋ ਹੈਗਾ ਦੋ ਢਾਈ ਸੌ ਬੰਦਾ ਲੱਗਿਆ ਆ, ਫੌਜ ਵੀ ਰਾਤ ਆਈ ਆ। ਪਰ ਹੁਣ ਫੌਜ ਕੱਲ੍ਹ ਸਾਡੇ ਐਮਪੀ ਸਾਹਿਬ ਵੀ ਆਏ ਤੇ ਕੰਗ ਸਾਹਿਬ, ਐਮਐਲਏ ਵੀ ਆਲੇ, ਉਹ ਕਹਿੰਦੇ ਦੱਸੋ ਸਾਨੂੰ। ਹੁਣ ਕਿਆ ਦਸੀਏ ਅਸੀਂ? ਜਾਂ ਕਹਿੰਦੇ ਹੁੰਦੇ ਭਾਣੇ ਹੀ ਬੀਤ ਗਿਆ। ਹੁਣ ਕਿਆ ਦੱਸੀਏ ਉਹਨਾਂ ਨੂੰ ਅਸੀਂ? ਹੁਣ ਤਾਂ ਸਾਨੂੰ ਕਹਿੰਦੇ ਤੁਸੀਂ ਦੱਸੋ ਕਿਹੜੀ ਚੀਜ਼ ਦੀ ਲੋੜ ਆ।
ਕਹਿੰਦੇ ਜੀ ਲੋਕਾਂ ਨਾਲ ਗੱਲ ਕਰ ਰਹੇ ਸੀ, ਲੋਕ ਕਹਿੰਦੇ ਵੀ ਅਸੀਂ ਟਰਾਲੀਆਂ ਆਪ ਲੈ ਕੇ ਆ ਰਹੇ ਹਾਂ, ਬੋਰੀਆਂ ਆਪ, ਸੰਗਤ ਸੇਵਾ ਕਰ ਰਹੀ ਹੈ।
ਦੇਖੋ ਜੀ, ਟਰਾਲੀਆਂ ਆਪ ਮੁਹਾਰੇ ਲੋਕ ਕਰ ਰਹੇ ਆ ਜੀ।
ਹਾਂ
ਹੁਣ ਦੇਖੋ ਇੱਥੇ ਕੱਲ ਦਾ ਅਸੀਂ ਆਹ ਤਕਰੀਬਨ ਇੱਕ ਕਿੱਲਾ ਸੀ ਆਹ ਪਾਪੂਲਰ ਦਾ ਜਿਹੜਾ ਵੱਢ ਵੱਢ ਕੇ ਲਾਤਾ।
ਹਾਂਜੀ
ਚਲੋ ਧੰਨਵਾਦ ਆ ਉਹਦਾ ਲੈਂਬਰਦਾਸ ਦਾ, ਉਹਨਾਂ ਉਹਨਾਂ ਦਾ ਸੀ ਇੱਕ ਕਿੱਲਾ, ਇਹ ਵੱਢ ਵੱਢ ਕੇ ਲਾਤਾ।
ਹਾਂਜੀ ਹੂੰ
ਮੈਂ ਕਹਿੰਦਾ ਵੀ ਲੱਕੜ ਦਾ ਕੋਈ ਅੰਤ ਨਹੀਂ ਛੱਡਿਆ ਲੋਕਾਂ ਨੇ ਆਪ ਮੁਹਾਰੇ। ਹੁਣ ਦੇਖੋ ਅਸੀਂ ਆਪਣਾ ਬਚਾਓ ਤਾਂ ਕਰਨਾ ਹੀ ਆ, ਸਾਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ ਹੈਗੀ।
ਬਚਾਓ ਤਾਂ ਕਰਨਾ ਹੀ ਆ। ਹੂੰ
ਅਸੀਂ ਕੱਲ ਦੇ ਅਲੌਸਮੈਂਟਾਂ ਵੀ ਕਰੀਆਂ ਵੀ ਭਾਈ ਵੀ ਦੇਖੋ ਆਪ ਮੁਹਾਰੇ ਹੋ ਕੇ ਆਪਣੀ ਮਦਦ ਕਰ ਲਓ, ਆਪਣੀ ਸੇ ਆਪਣੀ ਜੇ ਸੇਫਟੀ ਕਰਨੀ ਆ।
ਹੂੰ ਹੂੰ
ਇੱਥੇ ਕਿਸੇ ਨੇ ਨਹੀਂ ਬੋੜਨਾ। ਦੇਖੇ ਰਹੇ ਅਸੀਂ ਅੱਠ ਨੌ ਜ਼ਿਲ੍ਹਿਆਂ ਦਾ ਕਿਆ ਹਾਲ ਆ। ਹੁਣ
ਲੱਗਦਾ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਵੱਧ ਚੜ ਕੇ ਪਹੁੰਚੋ, ਇੱਥੇ ਸੇਵਾ ਕਰਨੀ ਹੈ।
ਦੇਖੋ ਜੀ, ਇਲਾਕਾ ਨਿਵਾਸੀ ਤਾਂ ਬਹੁਤ ਹੈ ਜੀ, ਹੁਣ ਇਲਾਕਾ ਨਿਵਾਸੀ ਕੀ ਕਰਨਗੇ?
ਹਾਂ ਹਾਂ ਹੂੰ ਹੂੰ
ਗਿੱਲਾ ਹੋਇਆ ਪਿਆ, ਮਿੱਟੀ ਦਾ ਸਾਧਨ ਨਹੀਂ ਹੋ ਰਿਹਾ। ਹੁਣ ਇਹ ਸਾਡੇ ਵੀਰ ਆ, ਕੱਲ ਦਾ ਇਹ ਆਪਣੇ ਆਰੇ ਲਿਆਂਦੇ ਹੋਏ ਅਸੀਂ, ਆਹ ਜਿਹੜੇ ਆ ਆਰੇ ਵੱਢਣ ਵਾਲੇ ਆ ਨਾ, ਪੈਟਰੋਲ ਵਾਲੇ ਕਟਰ, ਇਹ ਆਪਣੇ ਲਿਆਂਦੇ ਹੋਏ ਸਾਰਾ ਕੁਝ ਆਪਣਾ।
ਹੂੰ ਹਾਂਜੀ ਕਟਰ, ਹਾਂ ਠੀਕ ਹੈ,
ਹੁਣ ਆਪ ਮੁਹਾਰੇ ਲੋਕ ਆ ਬੋਰੇ ਭਰ ਭਰ ਕੇ ਲਾਉਂਦੇ, ਚਲੋ ਮਿਲਟਰੀ ਵਾਲੇ ਵੀ ਲੱਗੇ ਹੋਏ ਆ, ਕਿਆ ਕਰਨਗੇ ਜੀ?
ਲੱਗੇ ਹੋਏ ਆ। ਹੂੰ
ਹੁਣ ਪਾੜ ਇਹ ਦਸ ਫੁੱਟ ਤੋਂ ਇਹ ਕੰਮ ਤਕਰੀਬਨ ਉੱਥੋਂ ਲੈ ਕੇ ਤੁਸੀਂ ਇਹ ਤਿੰਨ ਕਿੱਲਿਆਂ ਦੀ ਲਾਮ ਬਣਦੀ ਹੈ, ਚਾਲੀ ਗੱਠੇ ਦਾ ਕਿੱਲਾ ਹੁੰਦਾ, ਤਿੰਨ ਕਿੱਲੇ ਇੱਕ ਸੌ ਵੀਹ ਗੱਠਾ ਲਾਮ 'ਚ ਪਾੜ ਲੱਗਿਆ ਹੋਇਆ ਹੁਣ।
ਹੂੰ ਹਾਂਜੀ ਪਾੜ ਲੱਗੇ। ਪਹਿਲਾਂ ਤਾਂ ਸਾਹਮਣੇ ਟੱਕਰ ਵੱਜ ਰਹੀ ਹੈ, ਉਧਰ ਵੀ ਨੁਕਸਾਨ ਕਰ ਸਕਦਾ ਸਾਹਮਣੇ ਟੱਕਰ ਦੇ ਉੱਪਰ।
ਅਸੀਂ ਅਸੀਂ ਜੀ ਸਾਡਾ ਹਰੇਕ ਸਾਲ ਜਿਹੜਾ ਵੀ ਐਮ ਐਲ ਏ ਹੁੰਦਾ, ਕੋਈ ਸੀ ਐਮ ਕੁਛ ਵੀ ਹੋਵੇ, ਉਹਨੂੰ ਅਸੀਂ ਬੇਨਤੀ ਕਰਦੇ ਵੀ ਉਹ ਸਾਹਮਣੇ ਟੱਕਰ ਆ, ਉੱਥੋਂ ਉੱਥੇ ਨੂੰ ਨਹੀਂ ਜਾਂਦੇ ਮਿਹਨਤ ਕਰਨ ਨੂੰ।
ਹੂੰ ਹਾਂਜੀ ਹਾਂਜੀ ਉਹ ਸਾਹਮਣੇ ਜਿਹੜੀ ਖੂੰਜੇ 'ਚ। ਹਾਂ
ਡੀਸਿਲਟਿੰਗ ਦੇ ਨਾਂ ਤੇ ਇਹ ਤੋਂ ਪਿੱਛੇ ਪਿੱਛੇ ਮਿਹਨਤ ਹੋਈ ਜਾਂਦੀ ਆ।
ਹਾਂ
ਇਹਨੂੰ ਸੜਕਾਂ ਪੱਕੀਆਂ ਲੱਗਦੀਆਂ, ਉਹਨਾਂ ਨੂੰ ਕੰਮ ਸੌਖਾ।
ਹਾਂ
ਪੁਲੀਆਂ ਸਾਡੀਆਂ ਟੁੱਟ ਗਈਆਂ, ਸੜਕਾਂ ਸਾਡੀਆਂ ਟੁੱਟ ਗਈਆਂ।
ਹੂੰ
ਉਹ ਉੱਥੇ ਨੂੰ ਅਸੀਂ ਹਰੇਕ ਸਾਲ ਕਹਿੰਦੇ ਵੀ ਉਹ ਚੱਕਿਆ ਜਾਵੇ। ਦੇਖੋ ਹੁਣ ਪਾਣੀ ਤੁਹਾਨੂੰ ਸਾਹਮਣੇ ਦਿਖਦਾ ਨਾ, ਸਿੱਧਾ ਪਾਣੀ ਵੱਜਦਾ ਆ ਕੇ, ਉਹ ਸਾਨੂੰ ਐਡਾ ਬੜਾ ਨੁਕਸਾਨ ਆ।
ਹੂੰ ਹਾਂਜੀ ਹਾਂ ਹੂੰ
ਅਸੀਂ ਪਹਿਲਾਂ ਪ੍ਰਸ਼ਾਸਨ ਨੂੰ ਕਿਹਾ ਵੀ ਡੀਸੀ ਮੈਡਮ ਹੁੰਦੀ ਸੀ ਪਹਿਲਾਂ, ਤੇ ਹੁਣ ਦੂਏ ਆ ਕੇ ਮੈਨੂੰ ਨਾਂ ਨਹੀਂ ਯਾਦ ਡੀਸੀ ਸਾਹਿਬ ਦਾ, ਉਹਨਾਂ ਨੂੰ ਅਸੀਂ ਕਿਹਾ ਵੀ ਉਹਨੂੰ ਦੇਖੋ ਮੇਰਾ ਖਿਆਲ ਆ ਵੀ ਦੋ ਮਸ਼ੀਨਾਂ ਬਾੜੀਆਂ ਹੁੰਦੀਆਂ ਤਾਂ ਉਹ ਚਾਰ ਦਿਨ ਦਾ ਕੰਮ ਨਹੀਂ ਸੀ ਪਹਿਲਾਂ।
ਹਾਂਜੀ ਹਾਂਜੀ ਹੂੰ ਮੈਂ ਭੁਗਤ ਲੋਕ ਰਹੇ ਨੇ, ਸੰਤਾਪ ਦਾ ਲੋਕਾਂ ਨੇ ਭੁਗਤਣਾ ਕਿਤੇ ਨਾ ਕਿਤੇ।
ਜਿਹੜਾ ਲੱਖਾਂ ਵਾਲਾ ਕੰਮ ਸੀ ਉਹ ਹੁਣ ਕਰੋੜਾਂ ਅਰਬਾਂ 'ਚ ਖੜ ਜਾਣਾ।
ਹਾਂ
ਇਹ ਕੰਮ ਕਿਤੇ ਸੌਖਾ ਕੰਮ ਆ ਜੀ?
ਹੂੰ
ਤੁਸੀਂ ਦੇਖ ਹੀ ਰਹੇ ਵੀ ਕਿੰਨਾ ਕੁ ਨੁਕਸਾਨ ਆ।
ਲੱਗਦਾ ਬਾਈ ਹੁਣ ਤੁਸੀਂ ਦਰਖਤ ਸਿੱਟ ਰਹੇ ਹੋ ਵੱਢ ਵੱਢ ਕੇ ਹਨਾ, ਕਟਰ ਦੇ ਨਾਲ ਕੱਦੇ ਲੱਗੇ ਹੋਏ ਹੋ,
ਅਸੀਂ ਕੱਲ ਦੇ ਲੱਗੇ ਹੋਏ ਆ ਜੀ, ਅੱਜ ਸਵੇਰੇ ਤਿੰਨ ਵਜੇ ਤੋਂ ਕਟਰ ਚੱਲ ਰਿਹਾ ਹੈ, ਲਗਾਤਾਰ ਚੱਲ ਰਿਹਾ।
ਲਗਾਤਾਰ ਚੱਲ ਰਿਹਾ।
ਜਦੋਂ ਫੌਜ ਆਈ ਆ, ਮੈਂ ਉਹਨਾਂ ਨੂੰ ਲੈ ਕੇ ਆਇਆ, ਅੰਦਰ ਬੈਠੇ ਸੀਗੇ, ਮੈਂ ਕਿਹਾ ਬਾਈ ਆਜੋ ਜਲਦੀ, ਉਹ ਤਾਂ ਬੰਨ ਪੈ ਗਿਆ ਜੀ ਬਾੜ।
ਹਾਂ
ਤਾਂ ਉਹਨਾਂ ਨੂੰ ਵਿਚਾਰਿਆਂ ਨਾਲ ਲਾ ਕੇ ਜੀ ਹੁਣ ਉਹ ਕੰਮ ਖਿੱਚ ਰਹੇ ਆ।
ਲੱਗਦਾ ਹੁਣ ਵੀ ਤਰੇੜਾਂ ਪੈ ਰਹੀਆਂ ਨਾਲ ਦੀ ਨਾਲ, ਮਤਲਬ ਕਿ
ਇਹ ਤਾਂ ਇਹ ਤਾਂ ਜੀ ਹਰੇਕ ਪੰਦਰਾਂ ਮਿੰਟ ਬਾਅਦ ਇੱਕ ਢਿੱਗ ਗਿਰਦੀ ਆ ਜੀ, ਇੱਕ ਢਿੱਗ ਗਿਰਦੀ ਆ ਤੇ ਉਸ ਤੋਂ ਬਾਅਦ ਅਸੀਂ ਫੇਰ ਦਰਖਤ ਲਾਉਂਦੇ ਆ।
ਹਾਂ ਹੂੰ
ਆਹ ਇੱਕ ਕਿੱਲਾ ਜ਼ਮੀਨ ਦਾ ਸੀਗਾ ਜੀ ਕਿਸੇ ਦਾ ਬੂਟਿਆਂ ਦਾ, ਇਹ ਵਿਚਾਰੇ ਨੇ ਕਿਹਾ ਵੀ ਮੇਰਾ ਸੇਵਾ ਦੇ ਤੌਰ ਤੇ, ਕਹਿੰਦਾ ਮੇਰੇ ਸਾਰੇ ਬੂਟੇ ਲਾ ਦਿਓ ਵੱਢ ਕੇ, ਇਲਾਕਾ ਬਚਣਾ ਚਾਹੀਦਾ।
ਹਾਂਜੀ ਹੂੰ ਹੂੰ
ਦੇਖੋ, ਅਸੀਂ ਆਪਣੇ ਬਾਰੇ ਸੋਚਦੇ ਹਾਂ, ਸਰਕਾਰਾਂ ਸਾਡੇ ਬਾਰੇ ਕੋਈ ਨਹੀਂ ਸੋਚਦੀਆਂ ਜੀ।
ਹੂੰ
ਆਉਂਦੀਆਂ ਨੇ, ਰੇਤਾ ਵੇਚਦੀਆਂ ਨੇ, ਆਪਣਾ ਅੱਗੇ ਚੱਲ ਜਾਂਦੀਆਂ ਨੇ, ਕੋਈ ਇੱਥੇ ਪ੍ਰਬੰਧ ਨਹੀਂ ਕਰਦਾ ਜੀ।
ਹੂੰ
ਅਸੀਂ ਬਹੁਤ ਕਹਿ ਕਹਿ ਕੇ ਦੇਖ ਲਿਆ ਜੀ, ਕੋਈ ਸੁਣਵਾਈ ਨਹੀਂ ਹੈ ਜੀ ਸਾਡੀ।
ਹੂੰ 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 ਜੇ ਕਹੀਏ ਵੀ ਗਰਾਊਂਡ ਲੈਵਲ ਤੇ ਤਸਵੀਰਾਂ ਉਲਟ ਨੇ।
ਸਭ ਤੋਂ ਵੱਡੀ ਗੱਲ ਤਾਂ ਜੀ ਇੱਕ ਇੱਕ ਤੁਹਾਨੂੰ ਮੈਂ ਦੱਸਦਾ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਆ ਜਿਹੜਾ ਬੰਨ ਤੋਂ ਇੱਧਰਲਾ ਪਾਸਾ ਨਾ, ਉਹਦੇ ਨਾਲੋਂ ਦੂਜਾ ਪਾਸਾ ਪੰਦਰਾਂ ਫੁੱਟ ਨੀਵਾਂ ਹੈ।
ਹਾਂਜੀ, ਹੂੰ ਹਾਂ
ਜਦੋਂ ਇੱਥੋਂ ਪਾਣੀ ਪੈ ਜਾਣਾ ਪੰਦਰਾਂ ਫੁੱਟ ਆਟੋਮੈਟਿਕਲੀ ਨੀਵਾਂ ਉੱਧਰ।
ਹੂੰ
ਪਹਿਲਾਂ ਦਰਿਆ ਚੱਲਿਆ ਹੋਇਆ ਅਠੱਤਰ ਦੇ ਵਿੱਚ, ਉਹ ਕੰਢਾ ਤਕਰੀਬਨ ਜਿਹੜਾ ਪਹਿਲਾਂ ਦੋ ਹਜ਼ਾਰ ਫੁੱਟ ਤੇ ਆ, ਇੱਕ ਲੱਖ ਨੇ ਦਰਿਆ ਨੇ ਉੱਥੇ ਪਹੁੰਚਣਾ ਹੈ।
ਹੂੰ ਹੂੰ ਮਤਲਬ ਕਿ ਇਹ ਉੱਚਾ ਚੱਲ ਰਿਹਾ ਇਸ ਟਾਈਮ।
ਬਹੁਤ ਉੱਚਾ ਚੱਲਦਾ ਜੀ ਉੱਧਰ ਨਾਲ, ਤੁਸੀਂ ਬੰਨ ਤੇ ਖੜ ਕੇ ਦੇਖਿਓ ਕਿੰਨਾ ਉੱਚਾ ਚੱਲ ਰਿਹਾ ਉੱਧਰ ਨਾਲੋਂ ਇੱਧਰ ਪਾਣੀ।
ਹਾਂ ਹੂੰ
ਅਸੀਂ ਕੱਲ ਐਮਪੀ ਸਾਹਿਬ ਨੂੰ ਵੀ ਦੱਸਿਆ, ਐਮਐਲਏ ਸਾਹਿਬ ਨੂੰ ਵੀ ਦੱਸਿਆ ਵੀ ਤੁਸੀਂ ਆਹ ਦੇਖੋ ਜੀ ਇੱਥੇ ਕਿਆ ਬਣਿਆ ਹੋਇਆ, ਤੁਸੀਂ ਆਪਣੇ ਆਪ ਦੇਖੋ ਵੀ ਜ਼ਿਆਦਾ ਬੰਨ ਟੁੱਟ ਗਿਆ ਸੀ, ਕਾਹਤੇ ਆਪ ਮਾਰੇ ਲੋਕ ਕਾਹਤੇ ਲੱਗੇ ਹੋਏ ਆ।
ਹੂੰ ਤੇ ਕੀ ਕਹਿੰਦੇ, ਕੋਈ ਜਵਾਬ ਕੀ ਆਇਆ ਉਹਨਾਂ ਦਾ?
ਇਸੇ ਦੇਖੋ ਪੱਚੀ ਤੀਹ ਪਿੰਡ ਆ, ਚਾਲੀ ਜਿਹੜੇ ਲਪੇਟ ਚ ਆਉਂਦੇ ਆ, ਸਾਰੇ ਲੋਕ ਆਏ ਹੋਏ ਆ, ਕੋਈ ਘੱਟ ਕੋਈ
ਹਾਂ ਹਾਂ ਲੱਗਦਾ ਬਾਈ ਹੁਣ ਇਹ ਮਤਲਬ ਕਿ ਬੰਨ ਕੇ ਸਿੱਟੇ ਜਾ ਰਹੇ ਨੇ।
ਬੰਨ ਕੇ ਜੀ। ਦੇਖੋ ਇਹ ਬੋਰੇ ਆ, ਇਹਨਾਂ ਦੇ ਵਿੱਚ ਥੈਲੇ ਪਾਏ ਹੋਏ ਆ ਭਰ ਕੇ ਮਿੱਟੀ ਦੇ, ਉਹ ਆਪ ਲੋਕ ਸੇਵਾ ਕਰ ਰਹੇ ਆ ਆਪਣੇ ਤੌਰ ਤੇ।
ਹਾਂ ਹਾਂਜੀ, ਇੱਧਰ ਰਹੀ। ਹਾਂ
ਹੁਣ ਕੀ ਕਰੀਏ ਹੁਣ?
ਜੇ ਦੇਖਿਆ ਜਾਵੇ ਜੀ, ਦੇਖੋ ਆ ਪਰਸੋਂ ਕੱਲ ਪਰਸੋਂ ਦਾ ਚੱਲ ਰਿਹਾ, ਇਹ ਘੱਟੋ ਘੱਟ ਪੈਂਤੀ ਚਾਲੀ ਲੀਟਰ ਪੈਟਰੋਲ ਪੀ ਗਿਆ ਜੀ, ਪੈਂਤੀ ਚਾਲੀ ਲੀਟਰ।
ਹਾਂ ਹੂੰ
ਉਹ ਸਾਰਾ ਖਰਚਾ ਅਸੀਂ ਆਪ ਕਰ ਰਹੇ ਹਾਂ ਜੀ, ਪੱਲੇ ਤੋਂ ਕਰ ਰਹੇ ਹਾਂ ਜੀ।
ਪੱਲੇ ਤੇ ਕਰ ਰਹੇ ਆ।
ਆ ਦੇਖੋ ਲੰਗਰ ਚੱਲ ਰਿਹਾ, ਚਾਹਾਂ ਬਣ ਰਹੀਆਂ, ਲੰਗਰ ਆ ਰਿਹਾ, ਉਹ ਸਾਰਾ ਜਿੰਨੀ ਵੀ ਸੰਗਤ ਪਿੰਡਾਂ ਦੀ ਉਹ ਆਪ ਕਰ ਰਹੀ ਹੈ ਜੀ।
ਹਾਂ ਪਰ ਦੇਖ ਸਕਦੇ ਹੋ ਤਸਵੀਰਾਂ ਨੇ, ਬੋਰੀਆਂ ਬੰਨ ਕੇ ਥੱਲੇ ਸਿੱਟੀ ਜਾਂਦੀ ਹੈ। ਬਾਈ ਮੈਂ ਕਹਿੰਦਾ ਹਜ਼ਾਰਾਂ ਹੀ ਬੋਰੀ ਸਿੱਟਤੀਆਂ ਹੋਣੀਆਂ, ਦਰਿਆ ਦਾ ਡੂੰਘਾ ਹੀ ਬਹੁਤ ਜ਼ਿਆਦਾ ਹੋਣਾ।
ਦੇਖੋ ਜੀ, ਕੋਈ ਪੱਤ ਨਹੀਂ, ਹਜ਼ਾਰਾਂ ਹੀ ਤਾਂ ਬੋਰੀਆਂ ਦਾ ਇੱਕ ਪਾਸੇ ਦਰਖਤ ਹਜ਼ਾਰਾਂ ਹੀ ਗਿਰ ਗਿਆ ਜਿਹੜਾ ਹੁਣ ਰਾਤ ਰਾਤੀ ਨੇ ਚੱਕਤਾ, ਹੁਣ ਨਵੇਂ ਸਿਰੇ ਤੇ ਫੇਰ ਲਾਤੇ ਵੀ ਚਲੋ ਬੰਨ ਨਾ ਖਰ ਜਾਵੇ ਕਿਤੇ।
ਹੂੰ ਹੂੰ
ਜੇ ਬੰਨ ਖਰ ਗਿਆ ਜੀ ਫੇਰ ਇੱਥੇ ਕਿਆ ਏ?
ਫਿਰ
ਦੇਖੋ ਇੱਕ ਤਾਂ ਮਿੱਟੀ ਨਹੀਂ ਮਿਲ ਰਹੀ ਹੁਣ, ਮਿੱਟੀ ਤਾਂ ਉਹ ਸਾਡਾ ਰੋਡ ਜਿਹੜਾ ਬਣਿਆ ਉਹਨੇ ਖਿੱਚਦੀ।
ਹਾਂਜੀ ਹਾਂ
ਜੇ ਬੰਨ ਟੁੱਟ ਗਿਆ, ਦੇਖੋ ਉਹਨੇ ਬੰਨ ਸੌ ਫੁੱਟ ਚੌੜਾ ਥੱਲੇ ਤੇ, ਉੱਪਰ ਤੋਂ ਪੈਂਤੀ ਫੁੱਟ ਚੌੜਾ ਤਕਰੀਬਨ, ਇਹ ਬੰਨ ਕਿਤੇ ਸੌਖਾ ਬੰਨ ਹੋਣਾ ਜੀ ਫਿਰ?
ਹੂੰ ਹੂੰ ਮੈਂ ਕਹਿੰਦਾ ਬਾਈ ਹੁਣ ਜਿੱਦਾਂ ਲੋਕ ਲੱਗੇ ਹੋਏ ਨੇ, ਹੁਣ ਤਾਂ ਜੁੜ ਵੀ ਜਾਊਗਾ, ਕੋਈ ਕੋਸ਼ਿਸ਼ ਲੱਗੀ ਹੋਈ ਹੈ, ਲੱਗੇ ਹੋਏ ਨੇ। ਚਲੋ ਵਾਹਿਗੁਰੂ ਮਿਹਰ ਕਰਨਗੇ, ਪ੍ਰਮਾਤਮਾ ਮਿਹਰ ਕਰਨਗੇ ਵੀ ਜੁੜ ਜਵੇ, ਪੱਕਾ ਹੱਲ ਹੋ ਜਵੇ। ਪਰ ਜੇ ਟੁੱਟਦਾ ਫਿਰ ਤਾਂ ਲੱਗਦਾ ਵੀ ਬੰਨਣਾ ਬੜਾ ਔਖਾ ਹੋ ਜਾਣਾ।
ਦੇਖੋ ਜੀ ਬਹੁਤ ਔਖਾ ਕੰਮ ਆ। ਪਹਿਲਾਂ ਵੀ ਲੋਕਾਂ ਨੇ ਰਲ ਮਿਲ ਕੇ ਚਲੋ ਕਰਿਆ ਸੀ ਕੰਮ, ਹੁਣ ਤਾਂ ਹੁਣ ਤਾਂ ਮਿੱਟੀ ਓ ਨਹੀਂ ਮਿਲਣੀ ਜੀ, ਮਿੱਟੀ ਓ ਨਹੀਂ।
ਹਾਂ ਹੂੰ
ਪਹਿਲਾਂ ਹੁਣ ਇੱਕ ਮੌਸਮ ਇੰਨਾ ਗੜਬੜ ਆ, ਇਹ ਬਰਸਾਤ ਬਰਸਾਤ ਤਾਂ ਬਹੁਤ ਔਖਾ ਕੰਮ ਆ ਜੀ।
ਬਰਸਾਤਾਂ ਨਹੀਂ ਹਟ ਰਹੀਆਂ
ਬਿਲਕੁਲ ਜੀ, ਬਰਸਾਤ ਨਹੀਂ ਹਟ ਰਹੀ, ਆਉਣ ਵਾਸਤੇ ਰਸਤਾ ਹੀ ਨਹੀਂ ਕੋਈ ਹੈਗਾ ਚੱਜ ਦਾ।
ਬਈ। ਜਿਹੜੀ ਜੇਸੀਬੀ ਲੱਗੀ ਹੋਈਆਂ ਇੰਨੀਆਂ, ਇਹ ਸਾਰੇ ਪਿੰਡਾਂ ਦੇ ਲੋਕਾਂ ਨੇ ਲਾਈ ਹੋਈਆਂ ਕਿ ਪ੍ਰਸ਼ਾਸਨ ਦੀਆਂ?
ਜੇਸੀਬੀ ਤਾਂ ਜੀ, ਜੇਸੀਬੀ ਤਾਂ ਕੱਲ ਆਈ ਆ, ਉਹ ਇੱਕ ਪਰਸੋਂ ਆਈ ਵੀ ਤੇ ਉਹ ਪੁਰਾਣੀ ਜੀ ਟਾਇਰ ਜੇ ਘਸੇ ਹੋਏ ਭੇਜੀ ਹੋਈ ਸੀ।
ਹਾਂ ਹਾਂਜੀ
ਹੁਣ ਚਲੋ ਜੇਸੀਬੀਆਂ ਤਾਂ ਕੱਲ ਦਾ ਆਈਆਂ ਵੀਆਂ, ਜੇਸੀਬੀਆਂ ਕਿਆ ਕਰਨਗੀਆਂ ਜੀ ਹੁਣ, ਜਾਂ ਕੰਮ ਵਧੇ ਇੰਨਾ ਗਿਆ, ਹੁਣ ਕਿਆ ਕਰਨਗੀਆਂ?
ਹਾਂ ਹੂੰ ਹੂੰ
ਚਾਰ ਦਿਨ ਪਹਿਲਾਂ ਅਸੀਂ ਕਹਿੰਦੇ ਸੀ ਵੀ ਇਹਨੂੰ ਸਾਂਭ ਲਓ ਸਾਂਭ ਲਓ, ਉਹ ਵੀ ਕੱਲ ਸਵੇਰ ਟਾਈਮ ਛੇ ਵਜੇ ਆ ਕੇ ਚਲੋ ਵੀਡੀਓ ਪਾਈ ਦਾਸ ਨੇ ਬਈ ਜੀ ਮਾੜਾ ਮੋਟਾ ਪ੍ਰਸ਼ਾਸਨ ਇਹਨੂੰ ਸਾਂਭੇ ਬਈ ਨਹੀਂ ਇਹ ਕੰਮ ਬਹੁਤ ਵੱਧ ਜਾਣਾ।
ਹੂੰ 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 ਹਾਂਜੀ ਹੂੰ ਹੂੰ ਕੱਲ ਵੀਡੀਓ ਦੇਖੀ ਸੀ, ਲੱਗਦਾ ਵੀ ਪਪੂਲਰ ਵਿੱਚ ਖੜੇ ਸੀਗੇ, ਐਨ ਕਲੀਅਰ ਦਿਖ ਰਿਹਾ ਸੀਗਾ।
ਤੁਸੀਂ ਦੇਖ ਲਓ ਕੱਲ ਦਾ ਕਿਆ ਤੇ ਕਿਆ ਬਣ ਗਿਆ। ਮੈਂ ਹੀ ਪਾਈ ਸੀ ਜੀ ਵੀਡੀਓ ਉਹ ਬਈ ਭਾਈ ਹੁਣ ਗੌਰ ਕਰੀ ਜਾਵੇ ਪ੍ਰਸ਼ਾਸਨ ਵੱਲੋਂ, ਨਹੀਂ ਇਹ ਕੋਈ ਹੀਲਾ ਨਹੀਂ ਫਿਰ।
ਹਾਂਜੀ ਹਾਂ ਦੇਖ ਸਕਦੇ ਹੋ ਥੱਲੇ ਮੈਂ ਨਾ ਪੂਰੀ ਮਤਲਬ ਕਿ ਕਈ ਬੋਰੀਆਂ ਹੋਣਗੀਆਂ ਜਿਹੜੇ ਬੰਨ ਕੇ ਥੱਲੇ ਛੱਡਦੇ ਨੇ।
ਦੇਖੋ ਇਹ ਘੱਟੋ ਘੱਟ ਜੀ ਪੱਚੀ ਤੀਹ ਫੁੱਟ ਡੂੰਘਾਈ ਆ ਇਹਦੀ।
ਪਰ ਲੱਗਦਾ ਵੀ ਜਾ ਪਤਾ ਨਹੀਂ ਕਿੱਥੇ ਰਹੀ ਆ।
ਦਾ ਜੀ ਇਹ ਇੱਧਰਲਾ ਰੇਤਾ ਉੱਧਰ ਜਾਈ ਜਾਂਦਾ, ਹੁਣ ਦਰਿਆ ਉਦਾਂ ਹੀ ਪਲਟਿਆ ਪਿਆ।
ਹਾਂ, ਹੂੰ,
ਸਭ ਤੋਂ ਵੱਡੀ ਮਾਰ ਸਾਨੂੰ ਉਹਦੀ ਪੈਂਦੀ ਹੈ ਜੀ। ਉਹ ਦੇਖੋ ਸਾਹਮਣੇ ਉਹ ਟੱਕਰ ਵੱਜ ਕੇ ਇੱਧਰ ਪਾਣੀ ਮਾਰਦੀ ਆ।
ਉਹ ਟੱਕਰ ਦੀ ਪੈਂਦੀ ਸਾਹਮਣੇ।
ਉਹ ਕੁਝ ਵੀ ਨਹੀਂ ਸੀ ਜੀ, ਚਾਹੇ ਜੰਗਲਾਤ ਦੀ ਆ ਜ਼ਮੀਨ, ਚਾਹੇ ਕਿਸੇ ਦੀ ਆ, ਉਹ ਬਹੁਤਾ ਵੱਡਾ ਕੰਮ ਨਹੀਂ ਸੀ ਪ੍ਰਸ਼ਾਸਨ ਵਾਸਤੇ।
ਹੂੰ ਹੂੰ
ਉੱਧਰ ਨੂੰ ਕੋਈ ਮੈਨਕ ਵਾਲਾ ਵੀ ਨਹੀਂ ਜਾ ਰਿਹਾ।
ਹੂੰ
ਮੈਨਕ ਇੱਥੋਂ ਕਰ ਰਿਹਾ ਜਿੱਥੋਂ ਇਹਨਾਂ ਨੂੰ ਰੋਡ ਲੱਗਦੇ ਆ ਨਾ ਸੂਤ, ਪੱਕੀਆਂ ਸੜਕਾਂ ਲਾਤੀਆਂ। ਦੇਖੋ ਸਾਡੇ ਰਸਤੇ ਵੀ ਤੋੜਤੇ, ਸਾਨੂੰ ਇੱਧਰ ਦਰਿਆ ਵੱਲੋਂ ਵੀ ਡੋਬਤਾ, ਸਾਡੇ ਜ਼ਮੀਨਾਂ ਵੀ ਜਾਂਦੀਆਂ ਲੱਗੀਆਂ, ਸਾਡਾ ਇਲਾਕਾ ਵੀ ਡੁੱਬਣ ਨੂੰ ਫਿਰਦਾ ਹੁਣ ਅੱਜ। ਆਪ ਹਮਾਰੇ ਲੋਕ ਲੱਗੇ ਹੋਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਵੀਰ ਜੀ ਆਪਣਾ?
ਮਦਨ ਲਾਲ ਜੀ,
ਮਤਲਬ ਬਾਈ ਕੱਦੇ ਲੱਗੇ ਹੋਏ ਤੇ ਪਿੰਡ ਕਿਹੜਾ?
ਪਿੰਡ ਬੈਰਾਮਪੁਰ ਬੇਟ, ਮਦਨ ਲਾਲ ਪੰਚ।
ਬਹਿਰਾਮਪੁਰ ਪੇੜ।
ਹਾਂਜੀ, ਤੇ ਇੱਕ ਦੋ ਦੋ ਦਿਨ ਕੱਲ ਰਾਤ ਦੀ ਜ਼ਿਆਦਾ ਲੱਗੀ ਹੋਈ ਜੀ, ਪਰਸੋਂ ਦੀ ਵੀ, ਤੇ ਇੱਕ ਪਿੱਛੇ ਵੀ ਲੱਗੀ ਹੋਈ ਢਾਹ।
ਠੀਕ ਹੈ।
ਇੱਥੇ ਕੋਈ ਪ੍ਰਸ਼ਾਸਨ ਤੋਂ ਵਗੈਰਾ ਬੰਦੇ ਆਨੇ ਉਹਨਾਂ ਜੇਸੀਬੀ ਮਸ਼ੀਨਾਂ ਭੇਜੀਆਂ, ਜਿੰਨੇ ਬੰਦੇ ਮੁੰਡੇ ਮਦਦ ਕਰ ਰਹੇ ਉਹਨੇ ਥੱਲੇ ਨੀਚੇ ਗਿਰ ਰਹੇ, ਥੱਲੇ ਗਿਰੀ ਜਾਂਦਾ ਜੀ।
ਹਾਂ ਹਾਂ,
ਢਾਹ ਬਹੁਤ ਲੱਗਿਆ, ਜ਼ਮੀਨ ਬਹੁਤ ਖਰਾਬ ਹੋ ਗਈ ਜੀ, ਖਤਰਾ ਪਿੰਡਾਂ ਪਿੰਡਾਂ ਨੂੰ ਸਾਰਿਆਂ ਨੂੰ ਖਤਰਾ ਜੀ।
ਜਿਹੜੇ ਦਰਖਤ ਲਾ ਰਹੇ ਹੋਵੇ, ਦਰਖਤ ਨੀਚੇ ਆ ਕੇ ਸਪੋਰਟ ਦਿੰਦੇ ਨੇ, ਕਿੱਦਾਂ ਕੰਮ ਕਰਦੇ ਨੇ?
ਨਾ ਜੀ ਨਾ, ਦਰਖਤ ਜਾ ਕੇ ਸਪੋਰਟ ਦੇ ਰੋਕਦੇ ਆ ਜੀ, ਬੰਨ ਨੂੰ ਟੁੱਟਣ ਤੋਂ ਰੋਕ ਰਹੇ ਆ ਦਰਖਤ ਜੀ, ਸਾਰੇ ਦਰਖਤ ਬੰਨ ਟੁੱਟਣ ਤੋਂ ਰੋਕ ਰਹੇ
ਹਾਂ,
ਫੇਰ ਵੀ ਢਾਈ ਜਾਂਦਾ, ਫਿਰ ਫਿਰ ਵੀ ਢਾਈ ਜਾਂਦਾ ਜੀ।
ਆ। ਢਾਈ ਜਾਂਦਾ ਜੀ, ਗਾਂ ਦੀ ਗਾਂ ਢਾਈ ਜਾਂਦਾ, ਕਿੰਨਾ ਬੂਟਾ ਸੜਤਾ ਜੀ,
ਆਹ ਦੇਖੋ ਕਿੰਨਾ ਪੂਲਰ ਲਾਇਆ, ਜਿੰਨਾ ਵੀ ਪੂਲਰ ਲਾਇਆ ਸਾਰਾ, ਫਿਰ ਵੀ ਮਿੱਟੀ ਹੜ ਹੜ ਕੇ ਗਿਰਦੀ ਆ ਥੱਲੇ।
ਥੱਲੇ ਡਿੱਗੀ ਜਾਂਦੇ ਆ, ਪਾਣੀ ਘੁੰਮ ਰਿਹਾ, ਪਾਣੀ ਘੁੰਮ ਰਿਹਾ ਜੀ।
ਪਾਣੀ ਪਾਣੀ ਘੁੰਮ ਰਿਹਾ ਲੱਗਦਾ, ਨੀਚੇ ਨੂੰ ਕ੍ਰੋਸ ਕਰਦਾ ਹੁਣ।
ਕੱਲ ਦਾ ਇੱਕ ਕਿੱਲਾ ਬੰਦੇ ਲੈਂਬਰ ਦਾਸਨਾ ਦਾ ਪੂਲਰ ਦਾ ਵੱਢ ਕੇ ਸੜਾ, ਜਿਹੜਾ ਸੱਤ ਅੱਠ ਲੱਖ ਰੁਪਏ ਦਾ ਪੂਲਰ ਸੀਗਾ, ਉਹ ਬੰਦੇ ਨੇ ਕਹਿਤਾ ਕੋਈ ਚੱਕਰ ਨਹੀਂ, ਵੱਢ ਦੋ ਸਾਰਾ ਜਿੰਨਾ ਵੱਢ ਹੁੰਦਾ।
ਹਾਂਜੀ, ਉਹਨੇ ਸੇਵਾ ਲਾਤੀ ਪੂਰੀ।
ਉਹ ਸੇਵਾ ਲਾਤੀ ਸਾਰਾ।
ਹਾਂ।